ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇ ਨੌਲੇਜ ਬੁਲੇਟਿਨ ਦੇ ਵਿੱਚ ਸਭ ਦਾ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਅੱਜ ਅਸੀਂ ਤੁਹਾਨੂੰ ਨੌਲੇਜ ਦੇਵਾਂਗੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਆਪਣੇ ਘਰ ਕਿਰਾਏ ਤੇ ਦਿੱਤੇ ਹੁੰਦੇ ਹਨ। ਮਕਾਨ ਮਾਲਕਾਂ ਦੇ ਲਈ ਇਹ ਖਾਸ ਖਬਰ ਹੈ। ਆਮ ਤੌਰ ਤੇ ਜਿਹੜਾ ਸਹੀ ਤਰੀਕਾ ਹੈ, ਜੇ ਤੁਹਾਡਾ ਘਰ ਸ਼ਹਿਰ ਦੇ ਵਿੱਚ ਹੈ, ਪਿੰਡ ਦੇ ਵਿੱਚ ਹੈ, ਤੁਸੀਂ ਉਸ ਨੂੰ ਕਿਰਾਏ ਤੇ ਦੇਣਾ ਹੈ ਤਾਂ ਇੱਕ ਜਿਹੜਾ ਰੈਂਟ ਐਗਰੀਮੈਂਟ ਹੈ ਉਹ ਕਚਹਿਰੀ ਦੇ ਵਿੱਚ ਜਾ ਕੇ ਬਣਾਉਣਾ ਹੁੰਦਾ ਹੈ ਤੇ ਇਹੀ ਦੇਖਿਆ ਜਾਂਦਾ ਹੈ ਕਿ ਕਿਰਾਏਦਾਰ ਨੂੰ ਇਹਦੇ ਵਿੱਚ ਵੱਧ ਜਿਹੜੇ ਹੱਕ ਮਿਲਦੇ ਹਨ, ਜਦ ਕਿ ਮਕਾਨ ਮਾਲਕ ਕੋਰਟ ਕਚਹਿਰੀ ਦੇ ਚੱਕਰਾਂ ਦੇ ਵਿੱਚ ਜ਼ਿਆਦਾ ਪੈ ਜਾਂਦੇ ਹਨ। ਪਰ ਇੱਕ ਅਜਿਹਾ ਕਾਨੂੰਨੀ ਦਸਤਾਵੇਜ਼ ਵੀ ਹੈ, ਜੇ ਤੁਸੀਂ ਬਣਾ ਲਿਆ ਤਾਂ ਕਿਰਾਏਦਾਰ ਤੁਹਾਡੇ ਘਰ ਤੇ ਕਬਜ਼ਾ ਕਰਨ ਦਾ ਸੋਚ ਵੀ ਨਹੀਂ ਸਕਦਾ। ਇਸ ਦੇ ਲਈ ਤੁਸੀਂ ਸਿਰਫ ਇੱਕ ਕੰਮ ਕਰਨਾ ਹੈ ਕਿ ਰੈਂਟ ਐਗਰੀਮੈਂਟ ਦੀ ਥਾਂ ਤੇ ਤੁਸੀਂ ਲੀਵ ਐਂਡ ਲਾਇਸੈਂਸ ਐਗਰੀਮੈਂਟ ਬਣਾਉਣਾ ਹੈ। ਇਹ ਇੱਕ ਕਾਨੂੰਨੀ ਸਮਝੌਤਾ ਹੁੰਦਾ ਹੈ ਜਿਹਦੇ ਵਿੱਚ ਮਾਲਕ ਲਾਇਸੈਂਸਰ ਹੁੰਦਾ ਹੈ, ਜੋ ਕਿਰਾਏਦਾਰ ਯਾਨੀ ਕਿ ਲਾਇਸੈਂਸੀ ਨੂੰ ਆਪਣੀ ਪ੍ਰਾਪਰਟੀ, ਆਪਣਾ ਘਰ ਸਿਰਫ ਵਰਤਣ ਦੀ ਇਜਾਜ਼ਤ ਦਿੰਦਾ ਹੈ। ਮਕਾਨ ਮਾਲਕ ਘਰ ਦਾ ਕਬਜ਼ਾ ਨਹੀਂ ਦਿੰਦਾ, ਯਾਨੀ ਕਿ ਸਿਰਫ ਉੱਥੇ ਰਹਿਣ ਲਈ ਦੇ ਰਿਹਾ ਹੈ, ਕਬਜ਼ਾ ਨਹੀਂ ਦੇ ਰਿਹਾ। ਲੀਵ ਐਂਡ ਲਾਇਸੈਂਸ ਐਗਰੀਮੈਂਟ ਮਕਾਨ ਮਾਲਕ ਦੇ ਲਈ ਜ਼ਿਆਦਾ ਸੁਰੱਖਿਅਤ ਹੁੰਦਾ ਹੈ ਕਿਉਂਕਿ ਘਰ ਉਸਨੇ ਆਪਣੀ ਮਿਹਨਤ ਨਾਲ ਬਣਾਇਆ, ਉਹ ਘਰ ਦਾ ਮਾਲਕ ਹੈ। ਰੈਂਟ ਐਗਰੀਮੈਂਟ ਦੇ ਵਿੱਚ ਦਰਅਸਲ ਕਿਰਾਏਦਾਰ ਨੂੰ ਵਧੇਰੇ ਹੱਕ ਮਿਲਦੇ ਹਨ, ਪਰ ਲੀਵ ਐਂਡ ਲਾਇਸੈਂਸ ਦੇ ਵਿੱਚ ਕਬਜ਼ਾ ਕਿਰਾਏਦਾਰ ਦਾ ਨਹੀਂ ਰਹਿੰਦਾ, ਉਹ ਸਿਰਫ ਲਾਇਸੈਂਸ ਦੇ ਨਾਲ ਪ੍ਰਾਪਰਟੀ ਵਰਤ ਰਿਹਾ ਹੈ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਕਿਰਾਏਦਾਰ ਨੂੰ ਬਾਹਰ ਕਰਨਾ ਸੌਖਾ ਹੋ ਜਾਂਦਾ ਹੈ ਜੇ ਕਿਤੇ ਤੁਹਾਨੂੰ ਲੱਗੇ ਕਿ ਤੁਸੀਂ ਇਸ ਕਿਰਾਏਦਾਰ ਨੂੰ ਆਪਣੇ ਘਰ ਦੇ ਵਿੱਚ ਨਹੀਂ ਰੱਖਣਾ। ਰੈਂਟ ਐਗਰੀਮੈਂਟ ਦੇ ਵਿੱਚ ਕਿਰਾਏਦਾਰ ਨੂੰ ਬਾਹਰ ਕੱਢਣ ਦੇ ਲਈ ਲੰਮੀ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, ਜਦਕਿ ਲੀਵ ਐਂਡ ਲਾਇਸੈਂਸ ਐਗਰੀਮੈਂਟ ਦੇ ਵਿੱਚ ਲਾਇਸੈਂਸ ਦੀ ਮਿਆਦ ਖਤਮ ਹੋਣ ਤੇ ਕਿਰਾਏਦਾਰ ਨੂੰ ਫੌਰਨ ਮਕਾਨ ਖਾਲੀ ਕਰਨਾ ਪੈਂਦਾ ਹੈ। ਰੈਂਟ ਐਗਰੀਮੈਂਟ ਵਿੱਚ ਕਿਰਾਏਦਾਰ ਨੂੰ ਰੈਂਟ ਕੰਟਰੋਲ ਲਾਜ਼ ਦੇ ਅਧੀਨ ਹੱਕ ਮਿਲ ਜਾਂਦੇ ਹਨ, ਜਦਕਿ ਲੀਵ ਐਂਡ ਲਾਇਸੈਂਸ ਦੇ ਵਿੱਚ ਮਕਾਨ 'ਚ ਰਹਿਣ ਵਾਲੇ ਨੂੰ ਕਿਰਾਏਦਾਰ ਨਹੀਂ ਮੰਨਿਆ ਜਾਂਦਾ, ਇਸ ਲਈ ਉਹ ਕਾਨੂੰਨ ਦੇ ਹੱਕ ਨਹੀਂ ਲੈ ਸਕਦਾ। ਲੀਵ ਐਂਡ ਲਾਇਸੈਂਸ ਵਿੱਚ ਮਾਲਕ ਵੱਧ ਸਿਕਿਉਰਿਟੀ ਡਿਪੋਜ਼ਿਟ ਵੀ ਰੱਖ ਸਕਦਾ ਹੈ, ਜੋ ਖਾਲੀ ਕਰਵਾਉਣ ਵੇਲੇ ਮਦਦਗਾਰ ਹੁੰਦੀ ਹੈ। ਰੈਂਟ ਐਗਰੀਮੈਂਟ ਵਿੱਚ ਇੱਕ ਵਾਰੀ ਜਿਹੜੀਆਂ ਸ਼ਰਤਾਂ ਬਣ ਜਾਂਦੀਆਂ ਹਨ, ਉਹਨਾਂ ਨੂੰ ਬਦਲਣਾ ਔਖਾ ਹੁੰਦਾ ਹੈ, ਜਦਕਿ ਲੀਵ ਐਂਡ ਲਾਇਸੈਂਸ ਐਗਰੀਮੈਂਟ ਨੂੰ ਹਰੇਕ ਗਿਆਰਾਂ ਮਹੀਨੇ ਬਾਅਦ ਰੀਨਿਊ ਕਰਵਾਉਣ ਵੇਲੇ ਨਵੀਆਂ ਸ਼ਰਤਾਂ ਸੌਖਿਆਂ ਹੀ ਜੋੜੀਆਂ ਜਾ ਸਕਦੀਆਂ ਹਨ। ਇਸ ਲਾਇਸੈਂਸ ਨਾਲ ਮਕਾਨ ਮਾਲਕ ਨੂੰ ਕਮਾਈ ਇਨਕਮ ਫਰੋਮ ਅਦਰ ਸੋਰਸਸ ਵਜੋਂ ਦਿਖਾਈ ਜਾਂਦੀ ਹੈ, ਜਿਸ ਦਾ ਹਿਸਾਬ ਕਿਤਾਬ ਵੀ ਸੌਖਾ ਹੁੰਦਾ ਹੈ। ਰੈਂਟ ਐਗਰੀਮੈਂਟ ਦੇ ਵਿੱਚ ਕਈ ਵਾਰੀ ਨਗਰ ਨਿਗਮ ਦੇ ਟੈਕਸ ਅਤੇ ਮੁਰੰਮਤ ਦੇ ਕਲੇਮ ਵੀ ਮੁਸ਼ਕਲ ਹੁੰਦੇ ਹਨ। ਲੀਵ ਐਂਡ ਲਾਇਸੈਂਸ ਐਗਰੀਮੈਂਟ ਨਾਲ ਕਿਰਾਏਦਾਰ ਤੇ ਮਕਾਨ ਮਾਲਕ ਵਿੱਚ ਵਿਵਾਦ ਘੱਟ ਹੁੰਦਾ ਹੈ ਕਿਉਂਕਿ ਕਿਰਾਏਦਾਰ ਦਾ ਕਬਜ਼ਾ ਕਿਰਾਏਦਾਰ ਹੈ ਜਿਹੜਾ, ਉਹ ਕਬਜ਼ੇ ਦਾ ਹੱਕ ਕਦੇ ਵੀ ਨਹੀਂ ਕਰ ਸਕਦਾ। ਇਸ ਲਈ ਵਿਵਾਦ ਘੱਟ ਹੁੰਦੇ ਹਨ ਤੇ ਸੌਖੇ ਤਰੀਕੇ ਦੇ ਨਾਲ ਪ੍ਰਾਪਰਟੀ ਖਾਲੀ ਕਰਵਾਈ ਜਾ ਸਕਦੀ ਹੈ। ਜਿਹੜਾ ਲੀਵ ਐਂਡ ਲਾਇਸੈਂਸ ਐਗਰੀਮੈਂਟ ਹੈ, ਬੜੇ ਸੌਖੇ ਤਰੀਕੇ ਨਾਲ ਹੀ ਬਣ ਜਾਂਦਾ ਹੈ। ਇਹਦੇ ਵਿੱਚ ਦਸ ਕਾਲਮ ਹੁੰਦੇ ਹਨ। ਸਭ ਤੋਂ ਪਹਿਲਾਂ ਲਾਇਸੈਂਸਰ ਯਾਨੀ ਕਿ ਮਕਾਨ ਮਾਲਕ ਦਾ ਨਾਮ ਹੁੰਦਾ ਹੈ, ਘਰ ਦਾ ਪਤਾ, ਆਧਾਰ ਕਾਰਡ ਨੰਬਰ ਤੇ ਬਿਲਕੁਲ ਹੇਠਾਂ ਲਾਇਸੈਂਸੀ ਯਾਨੀ ਕਿ ਘਰ ਵਰਤਣ ਵਾਲੇ ਦਾ ਨਾਮ ਤੇ ਆਧਾਰ ਨੰਬਰ ਲਿਖਿਆ ਹੁੰਦਾ ਹੈ। ਐਗਰੀਮੈਂਟ ਦੇ ਦੂਸਰੇ ਕਾਲਮ ਦੇ ਵਿੱਚ ਸਮਾਂ ਤੈਅ ਹੁੰਦਾ ਹੈ ਕਿ ਕਿਸ ਦਿਨ ਤੋਂ ਮਕਾਨ ਲਿਆ ਤੇ ਕਦੋਂ ਤੋਂ ਖਾਲੀ ਕਰਨਾ ਹੈ। ਤੀਜੇ ਵਿੱਚ ਕਿਰਾਏ ਦਾ ਜ਼ਿਕਰ ਹੁੰਦਾ ਹੈ। ਚੌਥੇ ਵਿੱਚ ਸੁਰੱਖਿਆ ਦੀ ਰਕਮ ਹੁੰਦੀ ਹੈ ਯਾਨੀ ਕਿ ਸਿਕਿਉਰਿਟੀ ਡਿਪੋਜ਼ਿਟ ਹੁੰਦਾ ਹੈ, ਜੋ ਲਾਇਸੈਂਸੀ ਲਾਇਸੈਂਸਰ ਨੂੰ ਦੇਵੇਗਾ। ਪੰਜਵੇਂ ਕਾਲਮ ਵਿੱਚ ਲਿਖਿਆ ਹੁੰਦਾ ਹੈ ਕਿ ਲਾਇਸੈਂਸੀ ਪ੍ਰਾਪਰਟੀ ਨੂੰ ਸਿਰਫ ਰਿਹਾਇਸ਼ ਜਾਂ ਵਪਾਰ ਦੇ ਲਈ ਹੀ ਵਰਤ ਸਕਦਾ ਹੈ। ਕੋਈ ਭੰਨ ਤੋੜ, ਤਬਦੀਲੀ, ਗੈਰ ਕਾਨੂੰਨੀ ਕੰਮ ਮਨਜ਼ੂਰ ਨਹੀਂ ਹੈ। ਲਾਇਸੈਂਸੀ ਪ੍ਰਾਪਰਟੀ ਨੂੰ ਸਾਫ਼ ਸੁਥਰਾ ਰੱਖੂਗਾ। ਬਿਨਾਂ ਇਜਾਜ਼ਤ ਕੋਈ ਤੀਜਾ ਵਿਅਕਤੀ ਨਹੀਂ ਰਹਿ ਸਕਦਾ। ਛੇਵੀਂ ਸ਼ਰਤ ਮੁਤਾਬਿਕ ਲਾਇਸੈਂਸੀ ਯਾਨੀ ਕਿ ਕਿਰਾਏਦਾਰ ਬਿਜਲੀ ਤੇ ਪਾਣੀ ਦਾ ਸਾਰਾ ਖਰਚਾ ਭਰੂਗਾ। ਸੱਤਵੀਂ ਦੇ ਵਿੱਚ ਹੈ ਕਿ ਕਬਜ਼ਾ ਲਾਇਸੈਂਸੀ ਨੂੰ ਕਦੇ ਨਹੀਂ ਮਿਲੇਗਾ, ਸਿਰਫ ਵਰਤਣ ਦੀ ਇਜਾਜ਼ਤ ਹੈ। ਅੱਠਵੀਂ ਸ਼ਰਤ ਵਿੱਚ ਲਿਖਿਆ ਕਿ ਜਦੋਂ ਮਿਆਦ ਖਤਮ ਹੋ ਜਾਊਗੀ ਤਾਂ ਲਾਇਸੈਂਸੀ ਯਾਨੀ ਕਿ ਮਕਾਨ ਦੇ ਵਿੱਚ ਰਹਿਣ ਵਾਲਾ ਤੁਰੰਤ ਉਸ ਨੂੰ ਖਾਲੀ ਕਰ ਦੇਵੇਗਾ। ਉਲੰਘਣਾ ਦੀ ਹਾਲਤ ਵਿੱਚ ਕਾਨੂੰਨੀ ਕਾਰਵਾਈ ਦਾ ਹੱਕ ਮਾਲਕ ਨੂੰ ਹੋਵੇਗਾ। ਨੌਵੀਂ ਸ਼ਰਤ ਮੁਤਾਬਿਕ ਲਾਇਸੈਂਸਰ ਕਿਸੇ ਵੀ ਸਮੇਂ ਤੀਹ ਦਿਨਾਂ ਦਾ ਨੋਟਿਸ ਦੇ ਕੇ ਐਗਰੀਮੈਂਟ ਰੱਦ ਕਰ ਸਕਦਾ ਹੈ। ਦਸਵੀਂ ਸ਼ਰਤ ਮੁਤਾਬਿਕ ਵਿਵਾਦ ਜ਼ਿਲ੍ਹੇ ਦੀ ਕੋਰਟ ਵਿੱਚ ਨਿਪਟਾਇਆ ਜਾਊਗਾ। ਅਖੀਰ ਵਿੱਚ ਲਾਇਸੈਂਸਰ ਅਤੇ ਲਾਇਸੈਂਸੀ ਦੋਵੇਂ ਇੱਕ ਇੱਕ ਗਵਾਹ ਦੇ ਨਾਲ ਹਸਤਾਖਰ ਕਰਦੇ ਹਨ। ਸੋ ਅਗਲੀ ਵਾਰੀ ਜੇ ਤੁਸੀਂ ਘਰ ਦੇ ਵਿੱਚ ਕਿਰਾਏਦਾਰ ਰੱਖ ਰਹੇ ਹੋ ਤਾਂ ਰੈਂਟ ਐਗਰੀਮੈਂਟ ਨਹੀਂ ਬਲਕਿ ਲੀਵ ਐਂਡ ਲਾਇਸੈਂਸ ਐਗਰੀਮੈਂਟ ਬਣਵਾ ਲਿਓ। ਖਾਲਸ ਨੌਲੇਜ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇ ਨੌਲੇਜ ਬੁਲੇਟਿਨ ਦੇ ਵਿੱਚ ਸਭ ਦਾ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਅੱਜ ਅਸੀਂ ਤੁਹਾਨੂੰ ਨੌਲੇਜ ਦੇਵਾਂਗੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਆਪਣੇ ਘਰ ਕਿਰਾਏ ਤੇ ਦਿੱਤੇ ਹੁੰਦੇ ਹਨ। ਮਕਾਨ ਮਾਲਕਾਂ ਦੇ ਲਈ ਇਹ ਖਾਸ ਖਬਰ ਹੈ। ਆਮ ਤੌਰ ਤੇ ਜਿਹੜਾ ਸਹੀ ਤਰੀਕਾ ਹੈ, ਜੇ ਤੁਹਾਡਾ ਘਰ ਸ਼ਹਿਰ ਦੇ ਵਿੱਚ ਹੈ, ਪਿੰਡ ਦੇ ਵਿੱਚ ਹੈ, ਤੁਸੀਂ ਉਸ ਨੂੰ ਕਿਰਾਏ ਤੇ ਦੇਣਾ ਹੈ ਤਾਂ ਇੱਕ ਜਿਹੜਾ ਰੈਂਟ ਐਗਰੀਮੈਂਟ ਹੈ ਉਹ ਕਚਹਿਰੀ ਦੇ ਵਿੱਚ ਜਾ ਕੇ ਬਣਾਉਣਾ ਹੁੰਦਾ ਹੈ ਤੇ ਇਹੀ ਦੇਖਿਆ ਜਾਂਦਾ ਹੈ ਕਿ ਕਿਰਾਏਦਾਰ ਨੂੰ ਇਹਦੇ ਵਿੱਚ ਵੱਧ ਜਿਹੜੇ ਹੱਕ ਮਿਲਦੇ ਹਨ, ਜਦ ਕਿ ਮਕਾਨ ਮਾਲਕ ਕੋਰਟ ਕਚਹਿਰੀ ਦੇ ਚੱਕਰਾਂ ਦੇ ਵਿੱਚ ਜ਼ਿਆਦਾ ਪੈ ਜਾਂਦੇ ਹਨ। ਪਰ ਇੱਕ ਅਜਿਹਾ ਕਾਨੂੰਨੀ ਦਸਤਾਵੇਜ਼ ਵੀ ਹੈ, ਜੇ ਤੁਸੀਂ ਬਣਾ ਲਿਆ ਤਾਂ ਕਿਰਾਏਦਾਰ ਤੁਹਾਡੇ ਘਰ ਤੇ ਕਬਜ਼ਾ ਕਰਨ ਦਾ ਸੋਚ ਵੀ ਨਹੀਂ ਸਕਦਾ। ਇਸ ਦੇ ਲਈ ਤੁਸੀਂ ਸਿਰਫ ਇੱਕ ਕੰਮ ਕਰਨਾ ਹੈ ਕਿ ਰੈਂਟ ਐਗਰੀਮੈਂਟ ਦੀ ਥਾਂ ਤੇ ਤੁਸੀਂ ਲੀਵ ਐਂਡ ਲਾਇਸੈਂਸ ਐਗਰੀਮੈਂਟ ਬਣਾਉਣਾ ਹੈ। ਇਹ ਇੱਕ ਕਾਨੂੰਨੀ ਸਮਝੌਤਾ ਹੁੰਦਾ ਹੈ ਜਿਹਦੇ ਵਿੱਚ ਮਾਲਕ ਲਾਇਸੈਂਸਰ ਹੁੰਦਾ ਹੈ, ਜੋ ਕਿਰਾਏਦਾਰ ਯਾਨੀ ਕਿ ਲਾਇਸੈਂਸੀ ਨੂੰ ਆਪਣੀ ਪ੍ਰਾਪਰਟੀ, ਆਪਣਾ ਘਰ ਸਿਰਫ ਵਰਤਣ ਦੀ ਇਜਾਜ਼ਤ ਦਿੰਦਾ ਹੈ। ਮਕਾਨ ਮਾਲਕ ਘਰ ਦਾ ਕਬਜ਼ਾ ਨਹੀਂ ਦਿੰਦਾ, ਯਾਨੀ ਕਿ ਸਿਰਫ ਉੱਥੇ ਰਹਿਣ ਲਈ ਦੇ ਰਿਹਾ ਹੈ, ਕਬਜ਼ਾ ਨਹੀਂ ਦੇ ਰਿਹਾ। ਲੀਵ ਐਂਡ ਲਾਇਸੈਂਸ ਐਗਰੀਮੈਂਟ ਮਕਾਨ ਮਾਲਕ ਦੇ ਲਈ ਜ਼ਿਆਦਾ ਸੁਰੱਖਿਅਤ ਹੁੰਦਾ ਹੈ, ਕਿਉਂਕਿ ਘਰ ਉਸਨੇ ਆਪਣੀ ਮਿਹਨਤ ਨਾਲ ਬਣਾਇਆ, ਉਹ ਘਰ ਦਾ ਮਾਲਕ ਹੈ। ਰੈਂਟ ਐਗਰੀਮੈਂਟ ਦੇ ਵਿੱਚ ਦਰਅਸਲ ਕਿਰਾਏਦਾਰ ਨੂੰ ਵਧੇਰੇ ਹੱਕ ਮਿਲਦੇ ਹਨ, ਪਰ ਲੀਵ ਐਂਡ ਲਾਇਸੈਂਸ ਦੇ ਵਿੱਚ ਕਬਜ਼ਾ ਕਿਰਾਏਦਾਰ ਦਾ ਨਹੀਂ ਰਹਿੰਦਾ, ਉਹ ਸਿਰਫ ਲਾਇਸੈਂਸ ਦੇ ਨਾਲ ਪ੍ਰਾਪਰਟੀ ਵਰਤ ਰਿਹਾ ਹੈ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਕਿਰਾਏਦਾਰ ਨੂੰ ਬਾਹਰ ਕਰਨਾ ਸੌਖਾ ਹੋ ਜਾਂਦਾ ਹੈ, ਜੇ ਕਿਤੇ ਤੁਹਾਨੂੰ ਲੱਗੇ ਕਿ ਤੁਸੀਂ ਇਸ ਕਿਰਾਏਦਾਰ ਨੂੰ ਆਪਣੇ ਘਰ ਦੇ ਵਿੱਚ ਨਹੀਂ ਰੱਖਣਾ। ਰੈਂਟ ਐਗਰੀਮੈਂਟ ਦੇ ਵਿੱਚ ਕਿਰਾਏਦਾਰ ਨੂੰ ਬਾਹਰ ਕੱਢਣ ਦੇ ਲਈ ਲੰਮੀ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, ਜਦਕਿ ਲੀਵ ਐਂਡ ਲਾਇਸੈਂਸ ਐਗਰੀਮੈਂਟ ਦੇ ਵਿੱਚ ਲਾਇਸੈਂਸ ਦੀ ਮਿਆਦ ਖਤਮ ਹੋਣ ਤੇ ਕਿਰਾਏਦਾਰ ਨੂੰ ਫੌਰਨ ਮਕਾਨ ਖਾਲੀ ਕਰਨਾ ਪੈਂਦਾ ਹੈ। ਰੈਂਟ ਐਗਰੀਮੈਂਟ ਵਿੱਚ ਕਿਰਾਏਦਾਰ ਨੂੰ ਰੈਂਟ ਕੰਟਰੋਲ ਲਾਜ਼ ਦੇ ਅਧੀਨ ਹੱਕ ਮਿਲ ਜਾਂਦੇ ਹਨ, ਜਦਕਿ ਲੀਵ ਐਂਡ ਲਾਇਸੈਂਸ ਦੇ ਵਿੱਚ ਮਕਾਨ 'ਚ ਰਹਿਣ ਵਾਲੇ ਨੂੰ ਕਿਰਾਏਦਾਰ ਨਹੀਂ ਮੰਨਿਆ ਜਾਂਦਾ, ਇਸ ਲਈ ਉਹ ਕਾਨੂੰਨ ਦੇ ਹੱਕ ਨਹੀਂ ਲੈ ਸਕਦਾ। ਲੀਵ ਐਂਡ ਲਾਇਸੈਂਸ ਵਿੱਚ ਮਾਲਕ ਵੱਧ ਸਿਕਿਉਰਿਟੀ ਡਿਪੋਜ਼ਿਟ ਵੀ ਰੱਖ ਸਕਦਾ ਹੈ, ਜੋ ਖਾਲੀ ਕਰਵਾਉਣ ਵੇਲੇ ਮਦਦਗਾਰ ਹੁੰਦੀ ਹੈ। ਰੈਂਟ ਐਗਰੀਮੈਂਟ ਵਿੱਚ ਇੱਕ ਵਾਰੀ ਜਿਹੜੀਆਂ ਸ਼ਰਤਾਂ ਬਣ ਜਾਂਦੀਆਂ ਹਨ, ਉਹਨਾਂ ਨੂੰ ਬਦਲਣਾ ਔਖਾ ਹੁੰਦਾ ਹੈ, ਜਦਕਿ ਲੀਵ ਐਂਡ ਲਾਇਸੈਂਸ ਐਗਰੀਮੈਂਟ ਨੂੰ ਹਰੇਕ ਗਿਆਰਾਂ ਮਹੀਨੇ ਬਾਅਦ ਰੀਨਿਊ ਕਰਵਾਉਣ ਵੇਲੇ ਨਵੀਆਂ ਸ਼ਰਤਾਂ ਸੌਖਿਆਂ ਹੀ ਜੋੜੀਆਂ ਜਾ ਸਕਦੀਆਂ ਹਨ। ਇਸ ਲਾਇਸੈਂਸ ਨਾਲ ਮਕਾਨ ਮਾਲਕ ਨੂੰ ਕਮਾਈ ਇਨਕਮ ਫਰੋਮ ਅਦਰ ਸੋਰਸਸ ਵਜੋਂ ਦਿਖਾਈ ਜਾਂਦੀ ਹੈ, ਜਿਸ ਦਾ ਹਿਸਾਬ ਕਿਤਾਬ ਵੀ ਸੌਖਾ ਹੁੰਦਾ ਹੈ। ਰੈਂਟ ਐਗਰੀਮੈਂਟ ਦੇ ਵਿੱਚ ਕਈ ਵਾਰੀ ਨਗਰ ਨਿਗਮ ਦੇ ਟੈਕਸ ਅਤੇ ਮੁਰੰਮਤ ਦੇ ਕਲੇਮ ਵੀ ਮੁਸ਼ਕਿਲ ਹੁੰਦੇ ਹਨ। ਲੀਵ ਐਂਡ ਲਾਇਸੈਂਸ ਐਗਰੀਮੈਂਟ ਨਾਲ ਕਿਰਾਏਦਾਰ ਤੇ ਮਕਾਨ ਮਾਲਕ ਵਿੱਚ ਵਿਵਾਦ ਘੱਟ ਹੁੰਦਾ ਹੈ, ਕਿਉਂਕਿ ਕਿਰਾਏਦਾਰ ਦਾ ਕਬਜ਼ਾ ਕਿਰਾਏਦਾਰ ਹੈ ਜਿਹੜਾ ਉਹ ਕਬਜ਼ੇ ਦਾ ਹੱਕ ਕਦੇ ਵੀ ਨਹੀਂ ਕਰ ਸਕਦਾ, ਇਸ ਲਈ ਵਿਵਾਦ ਘੱਟ ਹੁੰਦੇ ਹਨ ਤੇ ਸੌਖੇ ਤਰੀਕੇ ਦੇ ਨਾਲ ਪ੍ਰਾਪਰਟੀ ਖਾਲੀ ਕਰਵਾਈ ਜਾ ਸਕਦੀ ਹੈ। ਜਿਹੜਾ ਲੀਵ ਐਂਡ ਲਾਇਸੈਂਸ ਐਗਰੀਮੈਂਟ ਹੈ, ਬੜੇ ਸੌਖੇ ਤਰੀਕੇ ਨਾਲ ਹੀ ਬਣ ਜਾਂਦਾ ਹੈ। ਇਹਦੇ ਵਿੱਚ ਦਸ ਕਾਲਮ ਹੁੰਦੇ ਹਨ। ਸਭ ਤੋਂ ਪਹਿਲਾਂ ਲਾਇਸੈਂਸਰ ਯਾਨੀ ਕਿ ਮਕਾਨ ਮਾਲਕ ਦਾ ਨਾਮ ਹੁੰਦਾ ਹੈ, ਘਰ ਦਾ ਪਤਾ, ਆਧਾਰ ਕਾਰਡ ਨੰਬਰ ਤੇ ਬਿਲਕੁਲ ਹੇਠਾਂ ਲਾਇਸੈਂਸੀ ਯਾਨੀ ਕਿ ਘਰ ਵਰਤਣ ਵਾਲੇ ਦਾ ਨਾਮ ਤੇ ਆਧਾਰ ਨੰਬਰ ਲਿਖਿਆ ਹੁੰਦਾ ਹੈ। ਐਗਰੀਮੈਂਟ ਦੇ ਦੂਸਰੇ ਕਾਲਮ ਦੇ ਵਿੱਚ ਸਮਾਂ ਤੈਅ ਹੁੰਦਾ ਹੈ ਕਿ ਕਿਸ ਦਿਨ ਤੋਂ ਮਕਾਨ ਲਿਆ ਤੇ ਕਦੋਂ ਤੋਂ ਖਾਲੀ ਕਰਨਾ ਹੈ। ਤੀਜੇ ਵਿੱਚ ਕਿਰਾਏ ਦਾ ਜ਼ਿਕਰ ਹੁੰਦਾ ਹੈ। ਚੌਥੇ ਵਿੱਚ ਸੁਰੱਖਿਆ ਦੀ ਰਕਮ ਹੁੰਦੀ ਹੈ, ਯਾਨੀ ਕਿ ਸਿਕਿਉਰਿਟੀ ਡਿਪੋਜ਼ਿਟ ਹੁੰਦਾ ਹੈ, ਜੋ ਲਾਇਸੈਂਸੀ ਲਾਇਸੈਂਸਰ ਨੂੰ ਦੇਵੇਗਾ। ਪੰਜਵੇਂ ਕਾਲਮ ਵਿੱਚ ਲਿਖਿਆ ਹੁੰਦਾ ਹੈ ਕਿ ਲਾਇਸੈਂਸੀ ਪ੍ਰਾਪਰਟੀ ਨੂੰ ਸਿਰਫ ਰਿਹਾਇਸ਼ ਜਾਂ ਵਪਾਰ ਦੇ ਲਈ ਹੀ ਵਰਤ ਸਕਦਾ ਹੈ, ਕੋਈ ਭੰਨ ਤੋੜ, ਤਬਦੀਲੀ, ਗੈਰ ਕਾਨੂੰਨੀ ਕੰਮ ਮਨਜ਼ੂਰ ਨਹੀਂ ਹੈ। ਲਾਇਸੈਂਸੀ ਪ੍ਰਾਪਰਟੀ ਨੂੰ ਸਾਫ਼ ਸੁਥਰਾ ਰੱਖੂਗਾ, ਬਿਨਾਂ ਇਜਾਜ਼ਤ ਕੋਈ ਤੀਜਾ ਵਿਅਕਤੀ ਨਹੀਂ ਰਹਿ ਸਕਦਾ। ਛੇਵੀਂ ਸ਼ਰਤ ਮੁਤਾਬਿਕ ਲਾਇਸੈਂਸੀ ਯਾਨੀ ਕਿ ਕਿਰਾਏਦਾਰ ਬਿਜਲੀ ਤੇ ਪਾਣੀ ਦਾ ਸਾਰਾ ਖਰਚਾ ਭਰੂਗਾ।
ਸੱਤਵੀਂ ਦੇ ਵਿੱਚ ਹੈ ਕਿ ਕਬਜ਼ਾ ਲਾਇਸੈਂਸੀ ਨੂੰ ਕਦੇ ਨਹੀਂ ਮਿਲੇਗਾ, ਸਿਰਫ ਵਰਤਣ ਦੀ ਇਜਾਜ਼ਤ ਹੈ। ਅੱਠਵੀਂ ਸ਼ਰਤ ਵਿੱਚ ਲਿਖਿਆ ਕਿ ਜਦੋਂ ਮਿਆਦ ਖਤਮ ਹੋ ਜਾਊਗੀ ਤਾਂ ਲਾਇਸੈਂਸੀ, ਯਾਨੀ ਕਿ ਮਕਾਨ ਦੇ ਵਿੱਚ ਰਹਿਣ ਵਾਲਾ, ਤੁਰੰਤ ਉਸ ਨੂੰ ਖਾਲੀ ਕਰ ਦੇਵੇਗਾ। ਉਲੰਘਣਾ ਦੀ ਹਾਲਤ ਵਿੱਚ ਕਾਨੂੰਨੀ ਕਾਰਵਾਈ ਦਾ ਹੱਕ ਮਾਲਕ ਨੂੰ ਹੋਵੇਗਾ। ਨੌਵੀਂ ਸ਼ਰਤ ਮੁਤਾਬਿਕ ਲਾਇਸੈਂਸਰ ਕਿਸੇ ਵੀ ਸਮੇਂ ਤੀਹ ਦਿਨਾਂ ਦਾ ਨੋਟਿਸ ਦੇ ਕੇ ਐਗਰੀਮੈਂਟ ਰੱਦ ਕਰ ਸਕਦਾ ਹੈ। ਦਸਵੀਂ ਸ਼ਰਤ ਮੁਤਾਬਿਕ ਵਿਵਾਦ ਜ਼ਿਲ੍ਹੇ ਦੀ ਕੋਰਟ ਵਿੱਚ ਨਿਪਟਾਇਆ ਜਾਊਗਾ। ਅਖੀਰ ਵਿੱਚ ਲਾਇਸੈਂਸਰ ਅਤੇ ਲਾਇਸੈਂਸੀ ਦੋਵੇਂ ਇੱਕ ਇੱਕ ਗਵਾਹ ਦੇ ਨਾਲ ਹਸਤਾਖਰ ਕਰਦੇ ਹਨ। ਸੋ ਅਗਲੀ ਵਾਰੀ ਜੇ ਤੁਸੀਂ ਘਰ ਦੇ ਵਿੱਚ ਕਿਰਾਏਦਾਰ ਰੱਖ ਰਹੇ ਹੋ ਤਾਂ ਰੈਂਟ ਐਗਰੀਮੈਂਟ ਨਹੀਂ ਬਲਕਿ ਲੀਵ ਐਂਡ ਲਾਇਸੈਂਸ ਐਗਰੀਮੈਂਟ ਬਣਵਾ ਲਿਓ। ਖਾਲਸ ਨੌਲੇਜ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ।